ਜਦੋਂ ਤੱਕ ਆਪਣੀ ਸਰਕਾਰ ਨਹੀਂ ਬਣੀ ਸੀ, 21% ਨਹਿਰੀ ਪਾਣੀ ਖੇਤਾਂ 'ਚ ਜਾਂਦਾ ਸੀ। ਅੱਜ 59% ਹੋ ਗਿਆ। ਐਸੇ ਆਉਣ ਵਾਲੇ ਅਕਤੂਬਰ 'ਚ 70% ਹੋ ਜਾਊਗਾ। ਸੁਣ ਲਿਓ ਮੇਰਾ ਹਿਸਾਬ ਕਿਤਾਬ। ਪਾਣੀਆਂ ਕੱਸੀਆਂ, ਖਾਲੇ, ਰਜਵਾਹੇ, ਸੂਏ ਚਲਾ ਲੇ, ਅੰਡਰਗਰਾਉਂਡ ਪਾਈਪਾਂ ਪਾ ਲੀਆਂ। ਜਦੋਂ 70% ਹੋ ਗਿਆ, 14.5 ਲੱਖ ਟਿਊਬਵੈੱਲ ਹੈ, ਉਹ ਚੋਂ 5.5 ਤੋਂ 6 ਲੱਖ ਟਿਊਬਵੈੱਲ ਬੰਦ ਹੋ ਜਾਊਗਾ, ਕਿਉਂਕਿ ਉਸ ਖੇਤ ਦੇ ਵਿੱਚ ਨਹਿਰ ਦਾ ਪਾਣੀ ਪਹੁੰਚ ਜਾਊਗਾ। ਜਦੋਂ 5.5 ਤੋਂ 6 ਲੱਖ ਜਿਹੜਾ ਟਿਊਬਵੈੱਲ ਬੰਦ ਹੋ ਗਿਆ, ਉਹਦੇ ਨਾਲ ਬਿਜਲੀ ਦੀ ਜਿਹੜੀ ਸਬਸਿਡੀ ਦਿੰਦੇ ਆ, ਜਿਹੜੀ ਮੁਫਤ ਬਿਜਲੀ ਦਿੰਦੇ ਆ ਆਪਾਂ, ਹੁਣ ਝੋਨੇ ਵੇਲੇ ਦੇਵਾਂਗੇ, ਉਹਦੇ ਚੋਂ 6 ਤੋਂ 7 ਹਜ਼ਾਰ ਕਰੋੜ ਰੁਪਈਆ ਬਚੂਗਾ। ਤੇ ਉਹ 6 ਤੋਂ 7 ਹਜ਼ਾਰ ਕਰੋੜ ਰੁਪਈਆ ਕਿੱਥੇ ਲੱਗੂਗਾ? ਉਹ 6 ਤੋਂ 7 ਹਜ਼ਾਰ ਕਰੋੜ ਰੁਪਈਏ ਨਾਲ ਜਿਹੜਾ ਆਪਾਂ ਮਾਵਾਂ ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਈਏ ਦਾ ਸਨਮਾਨ ਦੇਣ ਦੀ ਗੱਲ ਕੀਤੀ ਹੈ, ਉਹ ਸ਼ੁਰੂ ਹੋਊਗਾ। ਸਾਰਾ ਹਿਸਾਬ ਲਾਈ ਬੈਠਾ ਮੈਂ। ਮੈਂ ਉਦਾਂ ਦਾ ਲੀਡਰ ਨਹੀਂ ਹੈਗਾ। ਮੈਂ ਚਾਹੁੰਦਾ ਤਾਂ ਵੋਟਾਂ ਤੋਂ ਪਹਿਲਾਂ 2 ਮਹੀਨੇ ਹਜ਼ਾਰ ਹਜ਼ਾਰ ਰੁਪਇਆ ਦੇ ਕੇ ਲੋਲੀਪੌਪ ਦੇ ਦਿੰਦੇ, ਬਾਅਦ ਚ ਬੰਦ ਕਰ ਦਿੰਦੇ। ਨੋ, ਮੈਂ ਕਿਹਾ ਵੀ ਜਿੱਦੇ ਸ਼ੁਰੂ ਕਰਨਾ ਬਿਜਲੀ ਦੇ ਬਿੱਲਾਂ ਵਾਂਗੂ, ਫਿਰ ਦੁਬਾਰਾ ਉਹ ਸਕੀਮ ਟੁੱਟਣੀ ਨਹੀਂ ਚਾਹੀਦੀ ਵਿਚਾਲੋਂ। ਜਿੱਦੇ ਸ਼ੁਰੂ ਹੋ ਗਿਆ, ਉਹਦੇ ਹਰੇਕ ਮਹੀਨੇ 1000 ਆਊਗਾ। ਜਿਵੇਂ ਬਿਜਲੀ ਦਾ ਬਿੱਲ ਹਰ ਮਹੀਨੇ ਗਰਮੀ ਹੋਵੇ ਸਰਦੀ ਹੋਵੇ ਜ਼ੀਰੋ ਆਉਂਦਾ ਹੈ, ਤਾਂ ਕਰਾਂਗੇ ਕੰਮ ਅਸੀਂ। ਕੇਜਰੀਵਾਲ ਜੀ ਨੇ ਸਾਨੂੰ ਦੱਸਿਆ, ਪੰਜ ਵਾਅਦੇ ਕਰਕੇ 6 ਪੂਰੇ ਕਰ ਦੋਗੇ, ਲੋਕ ਸ਼ਾਬਾਸ਼ੇ ਦੇਣਗੇ। 6 ਵਾਅਦੇ ਕਰਕੇ 5 ਪੂਰੇ ਕਰੋਗੇ, ਲੋਕ ਕਹਿਣਗੇ ਵਾਅਦੇ ਪੂਰੇ ਨਹੀਂ ਕੀਤੇ। ਇਸ ਕਰਕੇ ਅਸੀਂ ਉਹ ਗੱਲ ਕਹਿੰਦੇ ਹੀ ਨਹੀਂ ਜਿਹੜੀ ਨਾ ਕਰ ਸਕਦੇ ਹੋਈਏ। ਵੀਰੋ, ਅੱਜ ਰੋਪੜ ਆ ਕੇ ਮੈਨੂੰ ਆ ਖੁਸ਼ੀ ਹੋਈ ਹੈ ਕਿ ਤੁਸੀਂ ਤਾਂ ਤਿਆਰ ਬੈਠੇ ਹੋ। ਮੈਨੂੰ ਤਾਂ ਲੱਗਦਾ ਕਈ ਤਾਂ ਇੰਨੇ ਵੀ ਕਾਹਲੇ ਹੋਣੇ, ਯਾਰ ਅੱਜ ਨਹੀਂ ਵੋਟਾਂ ਪੈ ਸਕਦੀਆਂ, ਮਸ਼ੀਨ ਦਾ ਬਟਨ ਦੱਬਣ ਨੂੰ ਕਾਹਲੇ ਹੋਏ ਪਏ ਆ। ਤੁਸੀਂ ਬਹੁਤ ਉਹ ਉੱਥੋਂ ਲੈ ਕੇ ਬੜੇ ਨਾਅਰੇ ਲਾਏ, ਬੜੇ ਜੋਸ਼ ਨਾਲ ਚੀਕਾਂ ਮਾਰੀਆਂ, ਭੜਾਸ ਕੱਢੀ। ਮੈਂ ਹਰੇਕ ਪ੍ਰੋਗਰਾਮ ਤੇ 15 ਤੋਂ 20 ਸਕਿੰਟ ਲੋਕਾਂ ਵੱਲ ਨੂੰ ਮਾਈਕ ਕਰ ਦਿੰਦਾ ਹੁੰਨਾ, ਤਾਂ ਕਿ 70 ਸਾਲ ਦੀ ਜਿਹੜੀ ਭੜਾਸ ਹੈ, ਤਿੰਨ ਪੀੜ੍ਹੀਆਂ ਦੀ ਭੜਾਸ ਹੈ, ਉਹ ਨਿਕਲ ਸਕੇ। ਲੈ ਹੁਣ ਤੁਹਾਨੂੰ ਮੌਕਾ ਦੇ ਦਿੰਦੇ ਆ, ਚੀਕਾਂ ਮਾਰ ਲਓ, ਨਾਅਰੇ ਲਾ ਲਓ, ਜੋ ਦਿਲ ਚ ਆਉਂਦਾ ਕਰ ਲਓ। ਇਨਕਲਾਬ! ਮੇਰੇ ਵੀਰੋ, ਇਹ ਵਿਰੋਧੀ ਪਾਰਟੀ ਵਾਲਿਆਂ ਨੂੰ ਪਤਾ ਲੱਗ ਗਿਆ। ਮੈਂ ਜਾਇਆ ਆਇਆ ਸਾਰੇ ਪਾਸੇ, ਬੱਦਲਬਾਈ 13-0 ਵਾਲੀ ਬੱਦਲਬਾਈ ਆ, ਤੁਸੀਂ ਦੇਖਦੇ ਜਾਓ ਹੁੰਦਾ ਕੀ ਆ।
ਗੁਰਦਾਸਪੁਰੀਏ ਵੀ ਤਿਆਰ ਨੇ, ਅੰਮ੍ਰਿਤਸਰੀਏ ਵੀ ਤਿਆਰ ਨੇ, ਖਡੂਰ ਸਾਹਿਬ ਵਾਲੇ ਵੀ ਤਿਆਰ ਨੇ, ਬਾਘੇ ਪੁਰਾਣੇ ਫਰੀਦਕੋਟ ਵਾਲੇ ਵੀ ਤਿਆਰ ਨੇ, ਫਿਰੋਜ਼ਪੁਰ ਵਾਲੇ ਵੀ ਤਿਆਰ ਨੇ, ਜਲੰਧਰ ਵਾਲੇ ਵੀ ਤਿਆਰ ਨੇ, ਸੰਗਰੂਰ ਵਾਲੇ ਵੀ ਤਿਆਰ ਨੇ, ਲੁਧਿਆਣੇ ਵਾਲੇ ਵੀ ਤਿਆਰ ਨੇ ਤੇ ਅੱਜ ਅਨੰਦਪੁਰ ਸਾਹਿਬ ਵਾਲੇ ਵੀ ਤਿਆਰ ਬੈਠੇ ਨੇ। ਦੇਖੋ, ਮੈਂ ਤਾਂ ਵਿਧਾਨ ਸਭਾ ਦੇ ਸਾਡੇ ਡਿਪਟੀ ਸਪੀਕਰ ਸਾਹਿਬ ਬੈਠੇ ਆ, ਤੁਹਾਡੇ ਆਪਣੇ ਐਮਐਲਏ ਚੱਢਾ ਸਾਹਿਬ ਨੇ, ਤੁਹਾਡੇ ਆਪਣੇ ਮੰਤਰੀ ਸਾਹਿਬਾਨ ਨੇ, ਹਰਜੋਤ ਬੈਂਸ ਜੀ, ਸਾਡੇ ਅਨਮੋਲ ਗਗਨਮਾਨ, ਸਾਡੇ ਸਾਰੇ ਤੁਸੀਂ ਬਣਾਏ ਹੋਏ ਲੀਡਰ ਨੇ। ਅਸੀਂ ਕੌਣ ਆ? ਅਸੀਂ ਤਾਂ ਆਮ ਘਰਾਂ ਦੇ ਧੀਆਂ ਪੁੱਤ। ਵੀਰੋ, ਇਹ ਵਿਧਾਨ ਸਭਾ 'ਚ ਕੀ ਕਰਦੇ ਸੀ? ਬੋਲ ਕੇ ਨਿਕਲ ਜਾਂਦੇ ਸੀ, ਘਰੇ ਜਾ ਵੜਦੇ, ਜਾ ਕੇ ਸੌਂ ਜਾਂਦੇ ਸੀ, ਜਾਂ ਫਿਰ ਮੇਰੇ ਵਿਰੁੱਧ ਨਾਅਰੇ ਲਾ ਕੇ ਸਾਰੇ ਬਾਈਕਾਟ ਕਰ ਜਾਂਦੇ ਸੀ। ਇੱਕ ਦਿਨ ਮੈਂ ਜਿੰਦਾ ਲੈ ਗਿਆ ਔਰ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਇਹ ਗੱਲ ਇੱਥੇ ਆ ਕੇ ਦੱਸੀ ਜਾ ਸਕਦੀ ਹੈ। ਵੀਰੋ, ਉਹ ਨਾ ਜਿਹੜਾ ਨਿਊ ਚੰਡੀਗੜ੍ਹ ਵਾਲੇ ਪਾਸੇ ਮੁੱਲਾਂਪੁਰ ਪੈਂਦਾ, ਜਿੱਥੇ ਮੈਚ ਹੁੰਦੇ ਆ, ਮੁੱਲਾਂਪੁਰ ਗਰੀਬਦਾਸ, ਉਹ ਜਿੰਦਾ ਨਾ ਉੱਥੇ ਇੱਕ ਦੁਕਾਨ ਤੋਂ ਲੈ ਕੇ ਗਏ ਸੀ। ਮੈਂ ਕਾਰਨ ਇਹਦਾ ਦੱਸ ਦਿੰਨਾ ਕਿ ਰੋਪੜ ਦੇ ਜਿੰਦੇ ਮਸ਼ਹੂਰ ਹੈ ਬਹੁਤ। ਸੋ ਰੋਪੜੀ ਜਿੰਦਾ ਲੈ ਕੇ ਗਿਆ ਸੀ ਉੱਥੇ ਮੈਂ। ਰੋਪੜੀ ਜਿੰਦਾ ਜਿੱਥੇ ਲੱਗ ਗਿਆ ਲੱਗ ਗਿਆ, ਫਿਰ ਮੁੜ ਕੇ ਨਹੀਂ ਖੁੱਲਦਾ। ਵੀਰੋ, ਮੈਂ ਲੜ ਰਿਹਾ, ਤੁਸੀਂ ਦੇਖਦੇ ਹੋਵੋਗੇ arvind kejriwal ਜੀ ਨੂੰ ਇਹਨਾਂ ਨੇ ਜੇਲ੍ਹ 'ਚ ਕਰਤਾ। ਇਹਨਾਂ ਨੂੰ ਲੱਗਦਾ ਪਤਾ ਨਹੀਂ ਇੱਕ ਬੰਦੇ ਨੂੰ ਜੇਲ੍ਹ 'ਚ ਕਰਕੇ ਅਸੀਂ ਪਾਰਟੀ ਖਤਮ ਕਰ ਦਾਂਗੇ, ਪਰ ਕੇਜਰੀਵਾਲ ਇੱਕ ਵਿਅਕਤੀ ਨਹੀਂ ਹੈਗਾ, ਕੇਜਰੀਵਾਲ ਇੱਕ ਸੋਚ ਦਾ ਨਾਮ ਹੈ। ਉਹਨੂੰ ਤਾਂ ਅੰਦਰ ਕਰ ਦੋਗੇ, ਆ ਜਿਹੜੇ ਹਜ਼ਾਰਾਂ ਉਹਦੀ ਸੋਚ ਵਾਲੇ ਫਿਰਦੇ ਆ, ਉਹਨਾਂ ਦਾ ਕੀ ਕਰੋਗੇ? ਵੀਰੋ, ਆਉਣ ਵਾਲੇ ਦਿਨਾਂ 'ਚ ਬੜੀਆਂ ਲੜਾਈਆਂ ਲੜਨੀਆਂ ਪਈਆਂ। ਪਹਿਲਾਂ ਸਪੀਕਰ ਨਾਲ ਮੈਂ ਲੜ ਰਿਹਾ, ਜਿਹੜਾ ਤਾਹਾਂ ਵਾਲਾ, ਗਵਰਨਰ ਨਾਲ ਮੈਂ ਲੜ ਰਿਹਾ, ਸੁਪਰੀਮ ਕੋਰਟ 'ਚ ਮੈਨੂੰ ਜਾਣਾ ਪੈ ਰਿਹਾ ਪੰਜਾਬ ਦੇ ਪੈਸੇ ਲੈਣ ਵਾਸਤੇ, ਸੈਂਟਰ ਨਾਲ ਮੈਂ ਲੜ ਰਿਹਾ, ਜਿੰਨੇ ਪੰਜਾਬ ਵਿਰੋਧੀ ਨੇ ਕਾਂਗਰਸੀ ਇਹ ਸਭ ਨਾਲ ਮੈਂ ਲੜ ਰਿਹਾ। ਮੈਂ ਕੋਈ ਲੜਾਈ ਤੋਂ ਭੱਜਦਾ ਨਹੀਂ, ਪਰ ਥੋੜਾ ਜਿਹਾ ਸੋਚ ਲਿਓ, ਮੈਂ ਇਕੱਲਾ ਨਾ ਰਹਿ ਜਾ ਕਿਤੇ, ਤੁਹਾਡਾ ਸਾਥ ਚਾਹੀਦਾ। ਮੈਨੂੰ 13 ਹੱਥ ਦੇ ਦਿਓ ਜਿਹੜੇ ਮੁੱਠੀ ਮੀਚ ਕੇ ਇਨਕਲਾਬ ਦਾ ਜਿੰਦਾ ਪਾਰਲੀਮੈਂਟ ਚ ਲਾਉਣ। ਮੈਨੂੰ 13 ਉਹ ਜ਼ੁਬਾਨਾਂ ਦੇ ਦਿਓ ਜਿਹੜੇ ਇਨਕਲਾਬ ਜਿੰਦਾਬਾਦ ਦਾ ਨਾਰਾ ਲਾ ਕੇ ਭਾਰਤ ਦੀ ਪਾਰਲੀਮੈਂਟ ਹਿਲਾ ਦੇਣ। ਫਿਰ ਮਜਾਲ ਹੈ ਕਿਸੇ ਦੀ ਕਿ 1 ਰੁਪਈਆ ਵੀ ਸਾਡੇ ਪੰਜਾਬ ਦਾ ਕੋਈ ਇੱਥੇ ਰੱਖ ਕੇ ਦਿਖਾ ਸਕਦਾ।
ਆਪਣੇ ਪੁੱਤ ਨੂੰ, ਆਪਣੇ ਛੋਟੇ ਵੱਡੇ ਭਾਈ ਨੂੰ ਕੱਲਾ ਨਾ ਰਹਿਣ ਦਿਓ। ਲੜਾਂਗੇ ਇਹਨਾਂ ਨਾਲ ਔਰ ਬਦਲ ਦਾਂਗੇ। 2 ਸਾਲਾਂ 'ਚ ਬਦਲਤਾ ਆਪਾਂ ਨੇ ਬਹੁਤ ਕੁਝ। ਅੱਜ ਇਹ ਅਗਲੇ ਤੁਸੀਂ ਦੇਖ ਲਓ ਵਿਰੋਧੀ ਪਾਰਟੀਆਂ ਦਾ ਕੀ ਹਾਲ ਹੋਇਆ ਪਿਆ 2 ਸਾਲਾਂ 'ਚ। ਮੈਨੂੰ ਗਾਲਾਂ ਕੱਢੀ ਜਾਂਦੇ ਆ, ਤੜਕੇ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਆ। ਜੇ ਆਪਣੇ 2 ਸਾਲ ਸਫਲਤਾਪੂਰਵਕ ਹੋਰ ਲੱਗ ਗਏ, 4 ਸਾਲਾਂ ਬਾਅਦ ਤਾਂ ਇਹ ਤਾਂ ਸੜਕਾਂ ਤੇ ਆ ਕੇ ਲੋਕਾਂ ਦੇ ਰੋੜੇ ਇੱਟਾਂ ਮਾਰਨ ਲੱਗ ਜਾਣਗੇ ਯਾਰ। ਕਮਲੇ ਹੋਏ ਪਏ ਆ, ਕਮਲੇ ਹੋਏ ਪਏ ਆ। ਸਮਝ ਹੀ ਨਹੀਂ ਆ ਰਹੀ ਵੀ ਕੀ ਹੋਈ ਜਾਂਦਾ ਹੈ, ਪਤਾ ਹੀ ਨਹੀਂ ਲੱਗ ਰਿਹਾ ਕੀ ਕਰੀਏ ਕੀ ਕਹੀਏ। ਕੋਈ ਟਿਕਟਾਂ ਨਹੀਂ ਲੈਂਦਾ, ਲੋਕ ਭੱਜੀ ਜਾਂਦੇ ਆ। ਅਕਾਲੀ ਦਲ ਵਾਲੇ ਜਥੇਦਾਰ ਗੁਰਦੁਆਰੇ ਜਾ ਕੇ ਅਰਦਾਸ ਕਰਾਉਂਦੇ ਨੇ, ਕਿਤੇ ਟਿਕਟ ਨਾ ਮਿਲ ਜੇ ਪ੍ਰਮਾਤਮਾ ਫਸ ਜਾਂਗੇ। ਆਹ ਹਾਲਤ ਹੋਈ ਪਈ ਇਹਨਾਂ ਦੀ। ਸੋ ਵੀਰੋ, ਅਨੰਦਪੁਰ ਸਾਹਿਬ ਤੋਂ ਮਾਲਵਿੰਦਰ ਕੰਗ ਨੇ ਨਹੀਂ ਜਿੱਤਣਾ, ਮਾਲਵਿੰਦਰ ਕੰਗ ਨੇ ਨਹੀਂ ਜਿੱਤਣਾ, ਅਨੰਦਪੁਰ ਸਾਹਿਬ ਤੋਂ ਤੁਸੀਂ ਜਿੱਤਣਾ, ਲੋਕਾਂ ਨੇ ਜਿੱਤਣਾ। ਕੱਲ ਨੂੰ 12:30 ਵਜੇ, ਕੱਲ ਨੂੰ 12:30 ਵਜੇ ਮੇਰੀ ਤਿਹਾੜ ਜੇਲ੍ਹ ਦੇ ਵਿੱਚ arvind kejriwal ਜੀ ਨਾਲ ਮੁਲਾਕਾਤ ਹੈ। ਉਹ ਮੈਨੂੰ ਪੁੱਛਣਗੇ ਕਿੱਥੇ ਕਿੱਥੇ ਗਿਆ ਤੇ ਕਿੱਥੋਂ ਕਿੱਥੋਂ ਕੀ ਕੀ ਕਹਿੰਦੇ ਆ ਲੋਕ, ਨਾਰੇ ਕਿੰਨੇ ਕੁ ਜ਼ੋਰ ਦੀ ਲੱਗ ਰਹੇ ਸੀ, ਕੀ ਕਹਿੰਦੇ ਆ ਰੋਪੜ ਵਾਲੇ, ਕੀ ਕਹਿੰਦੇ ਆ ਗੁਰਦਾਸਪੁਰ ਵਾਲੇ, ਕੀ ਜਲੰਧਰ ਵਾਲੇ, ਸੰਗਰੂਰ ਵਾਲੇ। ਵੀਰੋ, ਦੋਨੇ ਹੱਥ ਚੱਕ ਕੇ ਐਸਾ ਨਾਰਾ ਲਾਉਣਾ, ਇੱਥੋਂ ਚੰਡੀਗੜ੍ਹ ਨੇੜੇ ਹੀ ਹੈ। ਜਿਹੜੇ ਤੁਹਾਨੂੰ ਛੱਡ ਕੇ ਭੱਜ ਗਏ, ਇੱਥੋਂ ਜਿੱਤ ਜਾਂਦੇ ਆ, ਛੱਡ ਕੇ ਭੱਜ ਜਾਂਦੇ ਆ, ਅਗਲੀ ਵਾਰ ਆਉਂਦੇ ਨਹੀਂ, ਕਿਉਂਕਿ 5 ਸਾਲ ਆਏ ਨਹੀਂ ਹੁੰਦੇ, 5 ਸਾਲ ਆਏ ਨਹੀਂ ਹੁੰਦੇ, ਕਿਤੇ ਹੋਰ ਟਿਕਟ ਲੈ ਲੈਂਦੇ ਆ। ਵੀਰੋ, ਉਹਨਾਂ ਦੇ ਘਰਾਂ ਤੱਕ ਆਵਾਜ਼ ਪਹੁੰਚਾ ਦਿਓ। ਤੇ arvind kejriwal ਜੀ ਨੂੰ ਵੀ ਮੈਂ ਕੱਲ ਨੂੰ ਕਹਾਂ ਕਿ ਨਾਰੇ ਤਾਂ ਜੀ ਫਿਰ ਰੋਪੜ ਸੁਣਨ ਵਾਲੇ ਸੀ। ਦੋਨੇ ਹੱਥ ਉੱਪਰ ਚੱਕ ਕੇ ਇਨਕਲਾਬ ਜਿੰਦਾਬਾਦ ਦੇ ਦੋ ਨਾਰੇ, ਇਨਕਲਾਬ। ਥੋੜਾ ਜਿਹਾ ਹੋਰ ਚੱਕੋ, ਥੋੜਾ ਜਿਹਾ, ਚੰਡੀਗੜ੍ਹ ਤੱਕ ਤਾਂ ਹਿੱਲੇ ਕੰਮ। ਕੱਲ ਨੂੰ ਮੈਂ ਦੱਸ ਦੂੰਗਾ ਵੀ ਰੋਪੜ ਵਾਲੇ ਤਾਂ ਤਿਆਰ ਨੇ। ਇਨਕਲਾਬ, ਇਨਕਲਾਬ। ਇਹ ਗੁਰੂਆਂ ਦੀ ਧਰਤੀ ਹੈ, ਇੱਥੋਂ ਲੜਾਈਆਂ ਲੜੀਆਂ ਗਈਆਂ। ਇਸ ਕਰਕੇ ਆਹ ਜਿਹੜਾ ਜੈਕਾਰਾ ਹੈ, ਇਹ ਤਾਂ ਸਾਰਿਆਂ ਨੂੰ ਸਕੂਨ ਵੀ ਦਿੰਦਾ ਤੇ ਜੋਸ਼ ਵੀ ਦਿੰਦਾ। ਬੋਲੇ ਸੋ ਨਿਹਾਲ। ਬਹੁਤ ਅੱਛੇ, ਬੜਾ ਮਨ ਖੁਸ਼ ਹੋ ਗਿਆ ਇੰਨੇ ਪਿਆਰ ਸਤਿਕਾਰ ਨਾਲ ਤੁਸੀਂ ਸੁਣਿਆ। ਆਰਾਮ ਨਾਲ ਜਾਇਓ, ਮਾਵਾਂ ਭੈਣਾਂ ਨੇ, ਛੋਟੇ ਬੱਚੇ ਵੀ ਨੇ, ਬਜ਼ੁਰਗ ਵੀ ਨੇ। ਜਿੰਨੀ ਵਾਰੀ ਬੁਲਾਉਂਗੇ ਉਨੀ ਵਾਰੀ ਆਉਂਗਾ। ਆ ਮੇਰਾ ਤਾਂ ਇੱਥੋਂ 40 ਮਿੰਟ ਦਾ ਰਾਹ ਹੈ, ਕਰਾਲੀ ਤੋਂ ਖੱਬੇ ਹੋ ਜਾਂਦੇ ਆ, ਖੱਬੇ ਹੋ ਕੇ ਸਿੱਧਾ ਪੀਜੀਆਈ ਕੋਲ ਦੀ ਆਪਣਾ ਘਰ ਆ ਜਾਂਦਾ। ਮੈਨੂੰ ਤਾਂ ਚਾਹੇ ਤੁਸੀਂ ਤੀਜੇ ਦਿਨ ਬੁਲਾ ਲਿਆ ਕਰੋ, ਮੈਂ ਤਾਂ ਆ ਜਾਇਆ ਕਰੂੰ ਇੱਥੇ। ਜਿੰਨਾ ਪਿਆਰ ਤੁਸੀਂ ਦਿਖਾ ਰਹੇ ਹੋ, ਮੇਰਾ ਤਾਂ ਜਾਣ ਨੂੰ ਜੀ ਨਹੀਂ ਕਰਦਾ, ਤੁਸੀਂ ਬੁਲਾਉਣ ਦੀ ਗੱਲ ਕਰਦੇ ਹੋ। ਇੰਨਾ ਪਿਆਰ, ਇੰਨਾ ਸਤਿਕਾਰ, ਜਿਉਂਦੇ ਵਸਦੇ ਰਹੋ ਸਾਰੇ। ਇੱਕ ਵਾਰੀ ਫੇਰ।